ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। janam sakhi ਸ਼੍ਰੀ ਗੁਰੂ ਗੋਬਿੰਦ ਸਿੰਘ ਜੀ। ਦਸਵੇਂ ਪਾਤਸ਼ਾਹ ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਭ ਥਾਈਂ ਹੋਏ ਸਹਾਇ। ਰੁੱਤ ਚੌਥੀ, sakhi 24ਵੀਂ। ਸਤਿਗੁਰੂ ਜੀ ਦਾ ਤੀਰ। 2.5 ਮਹੀਨੇ ਤੋਂ ਉੱਪਰ ਸਮਾਂ ਬਤੀਤ ਹੋ ਗਿਆ, ਪਰ ਘੇਰਾ ਨਾ ਟੁੱਟਾ। ਛੋਟੀਆਂ-ਛੋਟੀਆਂ ਲੜਾਈਆਂ ਲੜ ਕੇ ਤੁਰਕ ਥੱਕ ਗਏ। ਹਜ਼ਾਰਾਂ ਫੌਜੀਆਂ ਦਾ ਜਾਨੀ ਨੁਕਸਾਨ ਹੋ ਗਿਆ। ਬਾਦਸ਼ਾਹ ਵੱਲੋਂ ਰਾਸ਼ਨ ਆਉਂਦਾ ਜਾਂਦਾ ਸੀ। ਆਰਾਮ ਨਾਲ ਬੈਠੇ ਖਾਈ ਜਾਂਦੇ ਸਨ। ਉਹਨਾਂ ਦਾ ਖਿਆਲ ਸੀ ਕਿ ਸਾਲ ਤੱਕ ਵੀ ਕਿਉਂ ਨਾ ਬੈਠਣਾ ਪਵੇ, ਉਹ ਠੀਕ ਰਹਿਣਗੇ। ਕਦੀ-ਕਦੀ ਹੌਸਲਾ ਹਾਰ ਵੀ ਜਾਂਦੇ ਸਨ। ਇੱਕ ਦਿਨ ਇੱਕ ਬ੍ਰਿਛ ਹੇਠਾਂ ਜ਼ਬਰਦਸਤ ਖਾਂ ਤੇ ਵਜ਼ੀਰ ਖਾਂ ਬੈਠੇ ਹੋਏ ਸ਼ਤਰੰਜ ਖੇਡ ਰਹੇ ਸਨ। ਦੋਹਾਂ ਦੇ ਲਾਗੇ ਹੋਰ ਜਰਨੈਲ ਬੈਠੇ ਸਨ ਅਤੇ ਹਿੰਦੂ ਰਾਜਿਆਂ ਦੀ ਬਾਜ਼ੀ ਬਹੁਤ ਜ਼ਬਰਦਸਤ ਲੱਗੀ ਹੋਈ ਸੀ। ਉਸ ਸਮੇਂ ਸਤਿਗੁਰੂ ਜੀ ਕਿਲ੍ਹੇ ਉੱਪਰ ਚੜ੍ਹੇ ਹੋਏ ਸਨ। ਦੂਰਬੀਨ ਨਾਲ ਉਹਨਾਂ ਦੇਖਿਆ ਕਿ ਮੁਗਲ ਸ਼ਤਰੰਜ ਖੇਡ ਰਹੇ ਹਨ। ਸਾਹਿਬਾਂ ਦੇ ਮਨ ਵਿਚਾਰ ਆ ਫੁਰਿਆ ਕਿ ਇੱਕ ਤੀਰ ਛੱਡਿਆ ਜਾਵੇ, 2.5 ਕੋਹ ਤੇ ਬੈਠੇ ਮੁਗਲਾਂ ਦੇ ਮੰਜੇ ਦੇ ਪਾਵੇ ਵਿੱਚ ਮਾਰਿਆ ਜਾਵੇ। ਇਹ ਸੋਚ ਕੇ ਅੰਮ੍ਰਿਤ ਸ਼ਕਤੀ ਦੇ ਦਾਤੇ ਨੇ ਧਨੁੱਖ ਫੜਿਆ, ਸੋਨੇ ਦੀ ਪੂਛ ਵਾਲਾ ਤੀਰ ਭੱਥੇ ਵਿੱਚੋਂ ਕੱਢਿਆ ਤੇ ਪੂਰੇ ਤਾਣ ਨਾਲ ਤੀਰ ਨੂੰ ਛੱਡਿਆ। ਜਦੋਂ ਤੀਰ ਛੱਡਿਆ ਤਦੋਂ ਧਨੁੱਖ ਦੀ ਗੂੰਜ ਬਹੁਤ ਦੂਰ ਤੱਕ ਸੁਣਾਈ ਦਿੱਤੀ। ਉਧਰ ਜ਼ਬਰਦਸਤ ਖਾਂ ਤੇ ਵਜ਼ੀਰ ਖਾਂ ਆਪਣੇ ਧਿਆਨ ਖੇਡ ਰਹੇ ਸਨ। ਅਚਾਨਕ ਉਹਨਾਂ ਦੇ ਪਲੰਘ ਦੇ ਪਾਵੇ ਵਿੱਚ ਸ਼ਾਂ ਤੇ ਠੱਕ ਕਰਕੇ ਤੀਰ ਆ ਖੁੱਭਿਆ। ਸਾਰੇ ਅਚੰਭਾ ਹੋ ਗਏ। ਹੇਠਾਂ ਉੱਪਰ ਚੌਹੀਂ ਪਾਸੀਂ ਦੇਖਣ ਲੱਗੇ, ਪਰ ਨੇੜੇ ਕੋਈ ਨਹੀਂ ਸੀ। ਵਜ਼ੀਰ ਖਾਂ ਨੇ ਪਾਵੇ ਵਿੱਚੋਂ ਤੀਰ ਪੁੱਟਿਆ ਅਤੇ ਉਸ ਨੂੰ ਦੇਖਣ ਲੱਗਾ। ਲਾਗੇ ਖਲੋਤੇ ਅਜਮੇਰ ਚੰਦ ਨੇ ਤੀਰ ਦੇਖ ਕੇ ਪਛਾਣ ਕੇ ਆਖਿਆ, ਇਹ ਤੀਰ ਗੁਰੂ ਗੋਬਿੰਦ ਸਿੰਘ ਜੀ ਦਾ ਹੈ। ਸੋਨੇ ਦੀਆਂ ਪੂਛਾਂ ਆਪ ਦੇ ਤੀਰਾਂ ਨੂੰ ਹਨ, ਪਰ ਹੈਰਾਨੀ ਇਸ ਗੱਲ ਦੀ ਹੈ ਕਿ ਉਹਨਾਂ ਤੀਰ ਮਾਰਿਆ ਕਿੱਥੇ ਖਲੋ ਕੇ। ਉਹ ਬਹੁਤ ਬਲੀ ਹਨ, ਜ਼ਰੂਰ ਤੀਰ ਉਹਨਾਂ ਨੇ ਕਿਲ੍ਹੇ ਤੋਂ ਮਾਰਿਆ ਹੋਵੇਗਾ। ਮੰਡੀ ਦੇ ਰਾਜੇ ਦਾ ਬੋਲ ਸੀ। ਕਿਲ੍ਹਾ ਤਾਂ ਇੱਥੋਂ 2.5 ਕੋਹ ਹੈ, ਜ਼ਬਰਦਸਤ ਖਾਨ ਦਾ ਉੱਤਰ ਸੀ। ਉਹਨਾਂ ਸਤਿਗੁਰੂ ਜੀ ਦੇ ਤੀਰ ਤਾਂ 4 ਕੋਹ ਤੱਕ ਮਾਰ ਕਰਦੇ ਹਨ, ਪੂਰੇ ਕਰਾਮਾਤੀ ਹਨ, ਮਹਾਬਲੀ ਭੀਮ ਦੇ ਸਮਾਨ। ਹੇ ਖੁਦਾ, ਤੇਰੀ ਮਿਹਰ, ਪਰਵਰਦਗਾਰ ਆਪ ਨੇ ਅੱਜ ਜਾਨ ਬਚਾਈ ਹੈ। ਉਹਨਾਂ ਜ਼ਰੂਰ ਮੈਨੂੰ ਮਾਰਨ ਵਾਸਤੇ ਇਹ ਤੀਰ ਮਾਰਿਆ ਹੋਵੇਗਾ, ਪਰ ਹੇ ਖੁਦਾ, ਤੂੰ ਮੈਨੂੰ ਬਚਾ ਲਿਆ। ਵਜ਼ੀਰ ਖਾਂ ਨੇ ਦੋਵੇਂ ਹੱਥ ਫੈਲਾ ਕੇ ਆਖਿਆ। ਸਤਿਗੁਰੂ ਜੀ ਦੀ ਬਹਾਦਰੀ, ਬ੍ਰਹਮ ਸ਼ਕਤੀ ਆਦਿ ਤੇ ਚਰਚਾ ਕਰ ਹੀ ਰਹੇ ਸਨ ਕਿ ਉਸੇ ਪਾਵੇ ਵਿੱਚ ਦੂਸਰਾ ਤੀਰ ਵੱਜਾ।
ਉਸ ਤੀਰ ਦੇ ਨਾਲ ਇੱਕ ਚਿੱਠੀ ਸੀ। ਉਹ ਚਿੱਠੀ ਫਾਰਸੀ ਤੇ ਸ਼ੇਰਾਂ ਵਿੱਚ ਸੀ। ਦੂਸਰੇ ਤੀਰ ਨੂੰ ਦੇਖ ਕੇ ਸਾਰੇ ਮੰਜੇ ਤੋਂ ਉੱਠ ਕੇ ਬ੍ਰਿਛ ਦੇ ਓਹਲੇ ਹੋ ਗਏ। ਕਈਆਂ ਦੇ ਚਿਹਰਿਆਂ ਦਾ ਰੰਗ ਬਦਲ ਗਿਆ। ਜ਼ਬਰਦਸਤ ਖਾਂ ਨੇ ਤੀਰ ਨਾਲੋਂ ਚਿੱਠੀ ਖੋਲ੍ਹੀ ਤੇ ਪੜ੍ਹਨ ਲੱਗਾ। ਉਸ ਚਿੱਠੀ ਵਿੱਚ ਲਿਖਿਆ ਸੀ, ਇਹ ਕਰਾਮਾਤ ਨਹੀਂ, ਕਸਰਤ ਤੇ ਹੁਨਰ ਦੇ ਕਮਾਲ ਹਨ। ਅਸੀਂ ਨਾ ਕਰਾਮਾਤ ਵਰਤਣਾ ਚਾਹੁੰਦੇ ਹਾਂ ਤੇ ਨਾ ਵਜ਼ੀਰ ਖਾਨ ਦੀ ਜਾਨ ਲੈਣਾ। ਐਵੇਂ ਉਹਨਾਂ ਨੂੰ ਭਰਮ ਹੈ ਕਿ ਪਹਿਲਾ ਤੀਰ ਉਹਨਾਂ ਨੂੰ ਮਾਰਨ ਵਾਸਤੇ ਛੱਡਿਆ ਸੀ। ਦੂਰ ਬੈਠਿਆਂ ਸਾਹਿਬ ਤੁਰਕਾਂ ਦੇ ਮਨਾਂ ਦੀ ਅਵਸਥਾ ਨੂੰ ਤਾੜ ਗਏ। ਇਹ ਅਨੁਭਵ ਕਰਕੇ ਸਾਰੇ ਮੁਗਲ ਮੁਖੀਆਂ ਦੇ ਹੋਸ਼ ਗੁੰਮ ਹੋ ਗਏ। ਉਹ ਸਾਰੇ ਹਰੇ ਘਾਹ ਉੱਤੇ ਬੈਠ ਕੇ ਸੋਚਣ ਲੱਗੇ, ਇਹ ਲੜਾਈ ਲੜ ਕੇ ਨਹੀਂ ਜਿੱਤੀ ਜਾਣੀ ਤੇ ਨਾ ਅਨੰਦਪੁਰ ਨੂੰ ਖਾਲੀ ਕਰਾ ਸਕਣਾ ਹੈ, ਜਿੰਨਾ ਚਿਰ ਕਿ ਕੋਈ ਚਾਲ ਨਾ ਚੱਲੀ ਜਾਵੇ ਜਾਂ ਗੁਰੂ ਜੀ ਆਪ ਹੀ ਕਿਲਿਆਂ ਨੂੰ ਛੱਡ ਕੇ ਕਿਧਰੇ ਚਲਾ ਜਾਵੇ। ਇਹ ਬਹੁਤ ਟੇਢੀ ਖੀਰ ਹੈ, ਇਹ ਨਹੀਂ ਖਾਈ ਜਾ ਸਕਣੀ। ਪਰ ਬਾਦਸ਼ਾਹ ਦਾ ਵੀ ਡਰ ਹੈ, ਉਸ ਨੇ ਵੀ ਸਾਰੇ ਜਰਨੈਲਾਂ ਨੂੰ ਕਤਲ ਕਰਵਾ ਦੇਣਾ ਹੈ। ਇਸ ਵਾਸਤੇ ਰਲ ਕੇ ਸੋਚੋ। ਉਸ ਵੇਲੇ ਰਾਜਾ ਅਜਮੇਰ ਚੰਦ ਵਜ਼ੀਰ ਖਾਨ ਨੂੰ ਕਹਿਣ ਲੱਗਾ, ਨਵਾਬ ਸਾਹਿਬ, ਇਹ ਗੱਲ ਠੀਕ ਹੈ, ਇਸ ਨੂੰ ਲੜ ਕੇ ਅਸੀਂ ਨਾ ਜਿੱਤ ਸਕਦੇ ਹਾਂ ਤੇ ਨਾ ਇਸਨੇ ਕਿਲ੍ਹਾ ਖਾਲੀ ਕਰਨਾ ਹੈ, ਕਿਉਂਕਿ ਇਹ ਕਰਾਮਾਤੀ ਹਨ। ਕਰਾਮਾਤ ਨਾਲ ਹਥਿਆਰ ਤੇ ਅੰਨ ਚਾਰਾ ਆਦਿ ਕਿਲ੍ਹੇ ਵਿੱਚ ਪੈਦਾ ਕਰ ਲੈਂਦੇ ਹਨ। ਜਾਦੂ ਦੇ ਕਾਰਨ ਇਹਨਾਂ ਦੇ ਸਿੱਖ ਬਹੁਤ ਘੱਟ ਮਰਦੇ ਹਨ, ਘੋੜਾ ਕੋਈ ਮਰਦਾ ਨਹੀਂ। ਜੇ ਸਿੰਘ ਛਾਪੇ ਮਾਰਦੇ ਹਨ ਤਾਂ ਅਸਾਂ ਨੂੰ ਲੁੱਟ ਕੇ ਲੈ ਜਾਂਦੇ ਹਨ, ਅਸੀਂ ਵੇਂਹਦੇ ਹੀ ਰਹਿ ਜਾਂਦੇ ਹਾਂ। ਅਸਾਂ ਦੀ ਫੌਜ ਉੱਤੇ ਵੀ ਜਾਦੂ ਕੀਤਾ ਹੋਇਆ ਹੈ, ਜੋ ਸਾਡੀ ਫੌਜ ਹੌਸਲੇ ਨਾਲ ਲੜਦੀ ਨਹੀਂ, ਸਗੋਂ ਸਿਪਾਹੀਆਂ ਦੇ ਰੰਗ ਹੀ ਉੱਡੇ ਰਹਿੰਦੇ ਹਨ। ਸੈਂਕੜੇ ਸਿਪਾਹੀ ਬਿਮਾਰ ਹਨ, ਸੈਂਕੜਿਆਂ ਨੂੰ ਹੋਸ਼ ਹੀ ਨਹੀਂ ਆਉਂਦੀ। ਹਜ਼ਾਰਾਂ ਦੀ ਗਿਣਤੀ ਵਿੱਚ ਆਇਆ ਹੋਇਆ ਮੁਲਖਈਆ ਆਪੋ ਆਪਣੇ ਪਿੰਡਾਂ ਵੱਲ ਹਰਨ ਹੋ ਗਿਆ। ਦੱਸੋ ਫਿਰ ਅਸੀਂ ਕੀ ਕਰ ਸਕਦੇ ਹਾਂ? 2.75 ਮਹੀਨੇ ਦਾ ਘੇਰਾ ਥੋੜ੍ਹਾ ਹੁੰਦਾ ਹੈ। ਅਜੇ ਤੱਕ ਇੰਨਾ ਲੰਬਾ ਘੇਰਾ ਕਿਸੇ ਕਿਲ੍ਹੇ ਜਾਂ ਰਾਜ ਨੂੰ ਫਤਿਹ ਕਰਨ ਬਾਰੇ ਨਹੀਂ ਪਾਇਆ ਗਿਆ। ਵਜ਼ੀਰ ਖਾਂ: ਹੇ ਰਾਜਨ, ਫਿਰ ਕੀ ਕੀਤਾ ਜਾਵੇ? ਕੋਈ ਉਪਰਾਲਾ ਦੱਸੋ। ਜਾਨ ਬਹੁਤ ਬੁਰੀ ਤਰ੍ਹਾਂ ਸ਼ਿਕੰਜੇ ਵਿੱਚ ਫਸੀ ਹੋਈ ਹੈ। ਰਾਜਾ ਅਜਮੇਰ ਚੰਦ: ਮੇਰੀ ਤਾਂ ਇਹ ਸਲਾਹ ਹੈ ਕਿ ਸਮਝੌਤੇ ਦੇ ਧੋਖੇ ਤੋਂ ਕੰਮ ਲਿਆ ਜਾਵੇ। ਵਜ਼ੀਰ ਖਾਂ: ਉਹ ਕਿਵੇਂ? ਅਜਮੇਰ ਚੰਦ: ਮੁੱਲਾ ਤੇ ਪੰਡਤ ਨੂੰ ਗੁਰੂ ਜੀ ਦੇ ਦਰਬਾਰ ਵਿੱਚ ਭੇਜੀਏ। ਉਹ ਸੁਗੰਧਾਂ ਚੁੱਕ ਕੇ ਗੁਰੂ ਜੀ ਨੂੰ ਕਹਿਣ ਕਿ ਜੇ ਗੁਰੂ ਜੀ ਕਿਲ੍ਹਾ ਛੱਡ ਕੇ ਬਾਹਰ ਕਿਤੇ ਚਲੇ ਜਾਣ ਤਾਂ ਉਹਨਾਂ ਉੱਤੇ ਹਮਲਾ ਨਹੀਂ ਕੀਤਾ ਜਾਵੇਗਾ। ਪਰ ਜਦ ਗੁਰੂ ਜੀ ਕਿਲ੍ਹੇ ਤੋਂ ਬਾਹਰ ਨਿਕਲਣ ਤਾਂ ਹੱਲਾ ਬੋਲ ਦੇਵਾਂਗੇ। ਬਸ ਫਿਰ ਖੁੱਲ੍ਹੇ ਮੈਦਾਨ ਵਿੱਚ ਸਾਰੇ ਸਿੰਘਾਂ ਨੂੰ ਗੁਰੂ ਸਮੇਤ ਘੇਰ ਲਵਾਂਗੇ। ਜ਼ਬਰਦਸਤ ਖਾਂ: ਬਹੁਤ ਖੂਬ, ਬਹੁਤ ਖੂਬ, ਇਹ ਠੀਕ ਹੈ। ਸੱਪ ਵੀ ਮਰੇ ਤੇ ਸੋਟਾ ਵੀ ਰਹਿ ਜਾਵੇ ਤੇ ਬਾਦਸ਼ਾਹ ਕੋਲੋਂ ਇਨਾਮ ਪ੍ਰਾਪਤ ਕਰਾਂਗੇ। ਸਾਰਿਆਂ ਨੇ ਇਸ ਸਲਾਹ ਨੂੰ ਪ੍ਰਵਾਨ ਕਰ ਲਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।